ਮੇਰਾ ਨਾਮ ਗਦੀਪ ਸਿੰਘ ਹੋ ਜੀ ਅੱਛਾ ਜਿਹੜਾ ਮਤਲਬਾ ਹੋਇਆ ਹੈ ਨਾ ਜੀ ਉੱਤੇ ਕਿੱਥੇ ਗਈ ਹੈ ਹਾਂਜੀ ਉਹ ਕੀ ਮੰਗਣਾ ਸੀ ਕਦੋਂ ਉਹਨੂੰ ਭੇਜਿਆ ਗਿਆ ਚੱਕੇ ਤੋਂ ਵੀ ਉੱਤੇ ਹੋਇਆ ਹਾਂਜੀ ਸਰ ਇਹਦਾ ਮਾਮਲਾ ਇਦਾਂ ਜੀ 10ਵੇਂ ਮਹੀਨੇ 2024 ਦੇ ਵਿੱਚ ਸਾਹਬ ਸਿੰਘ ਨੂੰ ਮਤਲਬ ਕੀ ਇਹਨਾਂ ਦੇ ਘਰਦਿਆਂ ਨੇ ਅਮਰੀਕਾ ਦੇ ਵਿੱਚ ਇੱਕ ਨੰਬਰ ਦੇ ਵਿੱਚ ਏਜੰਟ ਨਾਲ ਗੱਲ ਕਰਕੇ ਭੇਜਿਆ ਸੀਗਾ ਤੇ ਉਸ ਤੋਂ ਬਾਅਦ ਚੱਲਦਾ ਰਿਹਾ 2-4 ਮਹੀਨੇ ਵਧੀਆ ਠੀਕ ਚੱਲਦਾ ਰਿਹਾ ਉਸ ਤੋਂ ਬਾਅਦ 12ਵੇਂ ਮਹੀਨੇ ਦੇ ਵਿੱਚ ਸਾਨੂੰ ਇੱਕ ਵੀਡੀਓ ਜਾਰੀ ਮਿਲਦੀ ਹੈ ਈ ਡੋਂਕਰਾ ਬਲੂ ਕਿਡਨਾਪ ਕਰ ਲਿਆ ਗਿਆ ਕਿਡਨਾਪ ਕਰਕੇ ਉਹਨਾਂ ਤੋਂ ਫਰौती ਮੰਗੀ ਗਈ ਸਾਡੇ ਤੋਂ ਫਰौती ਮੰਗੀ ਗਈ ਔਰ 20000 ਡਾਲਰ ਉਹਨਾਂ ਨੇ ਫਰौती ਮੰਗੀ ਆ ਔਰ ਇਹ ਏਜੰਟ ਨੂੰ ਸਾਰੇ ਪੈਸੇ ਦੇ ਚੁੱਕੇ ਸੀਗੇ ਆਲਰੇਡੀ 50 ਲੱਖ ਰੁਪਈਆ ਏਜੰਟ ਨੇ ਦਿੱਤਾ ਸੀ ਏਜੰਟ ਨੇ ਅੱਗੇ ਡੋਂਕਰਾਂ ਨੂੰ ਪੈਸੇ ਨਹੀਂ ਦਿੱਤੇ ਜਾਂ ਕੁਝ ਵੀ ਆ ਔਰ ਸਾਨੂੰ 7 ਤੋਂ 8 ਮਹੀਨੇ ਬਾਅਦ 2 ਦਿਨ ਪਹਿਲਾਂ ਹੀ ਪਤਾ ਲੱਗਦਾ ਕਿ ਉਹਦੇ ਡੈਡ ਬੋਡੀ ਦੀਆਂ ਫੋਟੋਆਂ ਸਾਡੇ ਕੋਲ ਪਹੁੰਚਦੀਆਂ ਤੇ ਇੱਕ ਮੁੰਡਾ ਹੋਰ ਸੀ ਉਹਦੇ ਨਾਲ ਜੁਬਰਾਜ ਸਿੰਘ ਕਰਨਾਲ ਤੋਂ ਕੈਂਥਲ ਦਾ ਤੇ ਉਹ ਵੀ ਉਸ ਨਾਲ اسی ਜੋ ਮਤਲਬ ਮਾ ਉਹਦੇ ਘਰੋਂ ਨਾਲ ਦੋਨਾਂ ਨੂੰ ਉਤਾਰ ਦਿੱਤਾ ਗਿਆ ਜਿਹੜਾ ਏਜੰਟ ਨਾਲ ਗੱਲਬਾਤ ਹੋਈ ਸੀ ਕਿੰਨੇ ਪੈਸੇ ਸੋਚੀ ਕੀ ਉਹਨਾਂ ਦੱਸਿਆ ਸੀਗਾ ਵੀ ਇਹ ਜਿਹੜਾ ਅਸੀਂ ਏਜੰਟ ਨਾਲ ਗੱਲ ਹੁੰਦੀ ਸੀ ਏਜੰਟ ਬਾਰ-ਬਾਰ ਇਹੀ ਵਿਸ਼ਵਾਸਨ ਦਿੰਦਾ ਸੀਗਾ ਵੀ ਤੁਹਾਡਾ ਬੱਚਾ ਸੇਫ ਆ ਕੋਈ ਨਹੀਂ ਅਸੀਂ ਪੈਸੇ ਦੇ ਦੇਣੇ ਆ ਆਪਾਂ ਗੱਲ ਕਰਵਾ ਦਿੰਨੇ ਆ ਅੱਜ ਦੋ ਕੱਲ ਜਾਂ ਤੇ ਮਹੀਨਾ ਇੱਕ ਲਾਰੇ ਲਾਉਂਦਾ ਰਿਹਾ ਮਹੀਨਾ ਦੋ ਮਹੀਨੇ ਔਰ ਉਸ ਤੋਂ ਬਾਅਦ ਖੁਦ ਉਫਰਾਰ ਹੋ ਗਿਆ ਅੱਛਾ ਨਹੀਂ ਏਜੰਟ ਨਾਲ ਤੇ ਜਦੋਂ ਬਾਰ ਵੀ ਜੰਦੀ ਗੱਲਬਾਤ ਹੋਈ ਕਿੰਨੇ ਪੈਸੇ ਦੀ ਹੋਈ ਉਹਨਾਂ ਨੇ ਦੱਸਿਆ ਸੀ ਵੀ ਇਸ ਟਾਈਮ 40 40 ਤੋਂ 45 ਲੱਖ ਦੇ ਵਿੱਚ ਗੱਲ ਹੋਈ ਸੀ ਜੀ ਬਟ ਇਹ 50 ਲੱਖ ਤੱਕ ਪਹੁੰਚ ਚੁੱਕਿਆ ਜੀ ਇਸ ਟਾਈਮ ਜਿਹੜੇ ਪੈਸੇ ਦੇ ਚੁੱਕੇ ਏਜੰਟਰ ਨੂੰ ਤੇ ਫਿਰ ਤੈਨੂੰ ਪਹਿਲਾਂ ਨਹੀਂ ਦੱਸਿਆ ਸੀ ਵੀ ਡਾਕਟਰਾਂ ਦੇ ਥਰੂ ਲੈ ਕੇ ਜਾਣਾ ਹਾਂਜੀ ਨਹੀਂ ਉਹਨਾਂ ਨੇ ਇਦਾਂ ਨਹੀਂ ਦੱਸਿਆ ਸੀ ਉਹਨਾਂ ਨੇ ਇੱਕ ਨੰਬਰ ਦਾ ਦੱਸਿਆ ਸੀ ਵੀ ਫਲਾਈਟ ਰਾਹੀਂ ਇੱਕ ਨੰਬਰ 'ਚ ਹੀ ਲੈ ਕੇ ਜਾਵਾਂਗੇ ਅਸੀਂ ਵੀ ਕੁਝ ਨਹੀਂ ਇਦਾਂ ਦਾ ਉਹਨਾਂ ਨੇ ਦੱਸਿਆ ਸੀ ਵੀ ਡੋਂਗੀ ਲਵਾ ਕੇ ਜਾਂ ਕਿਦਾਂ ਵੀ ਆ ਔਰ ਉਹ ਲਾ 8-9 ਮਹੀਨੇ ਪਹਿਲਾਂ ਦਾ ਹਾਂਜੀ ਹਾਂਜੀ ਇਹ ਵੀਡੀਓ ਬਣ ਗਈ ਹਾਂਜੀ ਵੀਡੀਓ ਅਚੋ ਵੀਡੀਓ ਵਾਇਲ ਹੋਣ ਤੋਂ ਬਾਅਦ ਕੋਈ ਸਰਕਾਰ ਨਾਲ ਜਾਂ ਕਿਸੇ ਤਰ੍ਹਾਂ ਦਾ ਤੁਹਾਡਾ ਰਾਈਪ ਹੋਇਆ ਕੋਈ ਗੱਲਬਾਤ ਹੋਈ ਹੋਊਗੀ ਨਹੀਂ ਨਹੀਂ ਜੀ ਕੋਈ ਸਾਡਾ ਮਤਲਬ ਕੀ ਕਿਸੇ ਨੇ ਬਾਹਰ ਨਹੀਂ ਫੜੀ ਜੀ ਨਾ ਸਰਕਾਰ ਨੇ ਗਵਰਨਮੈਂਟ ਨੇ ਨਾ ਮਤਲਬ ਪੁਲਿਸ ਨਾਲ ਗੱਲ ਹੋਈ ਸੀ ਤੇ ਪੁਲਿਸ ਨੇ ਚਲੋ ਏਜੰਟ ਨੂੰ ਫੜਿਆ ਸੀਗਾ ਬਟ ਕੋਈ ਸਖਤ ਕਾਰਵਾਈ ਨਹੀਂ ਹੋਈ ਜਦੋਂ ਸਾਹਿਬ ਨੂੰ ਗਿਆ ਸੀ ਕਿੰਨੇ ਟਾਈਮ ਬਾਅਦ ਪਤਾ ਲੱਗਾ ਤੁਹਾਨੂੰ ਕਿ ਉਹਨੂੰ ਕਿਡਨਾਪ ਕਰ ਲਿਆ ਐ ਸਾਹਿਬ ਨੂੰ 3 ਮਹੀਨੇ ਬਾਅਦ ਜੀ 3 ਮਹੀਨੇ ਹੋ ਚਲੇ ਸੀਗੇ ਜਦੋਂ ਪਰ ਤਾਂ ਇਹ ਏਜੰਟ ਦੇ ਨਾਲ ਗੱਲ ਨਹੀਂ ਕਿਉਂਕਿ ਜਿਹੜਾ ਡੈਟਫਾਈ ਦਾ ਫਲਾਈਟ ਉਹਨੇ ਕਿਹਾ ਗਿਆ ਹਾਂਜੀ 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 ਏਜੰਟ ਨਾਲ ਲਗਾਤਾਰ ਗੱਲ ਹੋਈ ਸੀਗੀ ਏਜੰਟ ਨਾਲ ਲਗਾਤਾਰ ਹੁੰਦੀ ਸੀ ਗੱਲ ਏਜੰਟ ਦੇ ਕੋਲ ਮਿਲਦੀ ਸੀ ਉਹ ਸਾਨੂੰ ਵੀਡੀਓ ਵੀ ਦਿੰਦਾ ਸੀ ਵੀ ਇਹ ਬੱਚਾ ਤਾਂ ਅੱਧਾ ਇੱਥੇ ਪਹੁੰਚ ਗਿਆ ਜਾਈ ਤੇ ਬਟ ਜਦੋਂ ਹੀ ਗੁਆਟਾਮਾਲਾ ਦੇ ਵਿੱਚ ਪਹੁੰਚਾ ਗੁਆਟਾਮਾਲਾ ਦੇ ਵਿੱਚ ਪਹੁੰਚਣ ਤੋਂ ਬਾਅਦ ਉਹ ਉੱਥੇ ਕਿਡਨਾਪ ਹੋ ਗਿਆ ਜੀ ਡੌਂਕਰਾਂ ਵੱਲੋਂ ਡੌਂਕਰਾਂ ਨੇ ਮਤਲਬ ਵੀਡੀਓ ਜਾਰੀ ਕੀਤੀ ਫਰौती ਮੰਗੀ ਔਰ ਕਿੰਨੇ ਚਿਰ ਉਹਨਾਂ ਨੇ ਬੰਦੀ ਬਣਾ ਕੇ ਤਾਂ ਦੇਖੋ ਇਹ ਤਾਂ ਕਹਿ ਨਹੀਂ ਸਕਦੇ ਬੰਦੀ ਬਣਾਉਣ ਤੋਂ ਜਿੱਦਾਂ ਵੀਡੀਓ ਵਾਇਰਲ ਹੋਈ ਹੈ ਜਿੱਦਾਂ ਵੀਡੀਓ ਉਹਨਾਂ ਨੇ ਭੇਜੀ ਇੱਕ ਦੋ ਦਿਨ ਬਾਅਦ ਹੀ ਉਹਦਾ ਸਭ ਕੁਝ ਬੰਦ ਹੋ ਗਿਆ ਨਾ ਕੋਈ ਕੰਟੈਕਟ ਨਾ ਕੁਝ ਹੂੰ ਤੇ ਚਲੋ ਸਾਨੂੰ ਤਾਂ ਨਹੀਂ ਪਤਾ ਸੀਗਾ 5-6 ਮਹੀਨੇ ਨਹੀਂ ਪਤਾ ਹੁਣ ਪਤਾ ਲੱਗਾ ਬਟ ਮੇਰੇ ਹਿਸਾਬ ਨਾਲ ਡੋਂਕਰਾਂ ਨੇ ਉਸ ਟਾਈਮ ਹੀ ਜਦੋਂ ਗਿਟਨੈਪ ਕੀਤਾ ਹੀ ਉਸ ਟਾਈਮ ਹੀ ਉਹਨਾਂ ਨੇ ਖਤਮ ਕਰ ਦਿੱਤਾ ਅੱਛਾ ਵੀ ਹੁਣ ਤੇ ਡੀ ਤੁਹਾਨੂੰ ਜਾਣ ਕਰਕੇ ਦੱਸ ਮਿਲ ਇਹ ਸਾਨੂੰ ਜਾਣਕਾਰੀ ਮਿਲ ਜੀ ਆਪਣੇ ਜਵਰਾਜ ਜਿਹੜਾ ਮੁੰਡਾ ਆ ਕੈਂਥਲ ਦਾ ਉਹਦੇ ਫਾਦਰ ਸਾਹਿਬ ਜਾਂ ਉਹਨਾਂ ਦੇ ਜਿਹੜੇ ਕੋਈ ਰਿਲੇਟਿਵ ਆਜਾ ਉਹਨਾਂ ਦੇ ਮਾਮਾ ਜੀ ਆ ਉਹ ਪੁਲਿਸ ਵਿੱਚ ਆ ਉਹਨਾਂ ਨੇ ਇੱਕ ਡੌਂਕਰ ਦੇ ਨੂੰ ਗੱਲਬਾਤ ਕੀਤੀ ਉਹ ਡੌਂਕਰ ਨੂੰ ਇਹਨਾਂ ਨੇ ਵੀ ਥੋੜੇ ਪੈਸੇ ਦਿੱਤੇ ਔਰ 3 ਤੋਂ 4 ਲੱਖ ਰੁਪਈਆ ਲੈ ਕੇ ਉਹ ਡੌਂਕਰ ਨੇ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਫਿਰ ਹਸਪੀਟਲ ਦੇ ਵਿੱਚ ਜੋ ਵੀ ਆ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਮਿਲੀਆਂ ਆ ਔਰ ਡੀਐਨਏ ਟੈਸਟ ਤੋਂ ਸ਼ਾਇਦ ਪਤਾ ਲੱਗਾ ਆ ਹਾਂ ਜੀ ਉਹਨਾਂ ਦੇ ਦੂਜੇ ਮੁੰਡੇ ਹੈਗੇ ਜਿਹੜਾ ਡੌਂਕਰ ਸੀ ਉਹ ਪਤਾ ਲੱਗਾ ਵੀ ਕਿੱਥੇ ਦੇ ਸੀਗੇ ਪਸਰ ਨਹੀਂ ਡੌਂਕਰਾਂ ਦਾ ਕੁਝ ਨਹੀਂ ਪਤਾ ਲੱਗਾ ਉਹਨਾਂ ਦੀ ਜਿਹੜੀ ਵੀਡੀਓ ਆ ਉਹ ਉੱਥੇ ਦੇ ਸੀਗੇ ਪਾਕਿਸਤਾਨੀ ਨਹੀਂ ਨਹੀਂ ਪਾਕਿਸਤਾਨੀ ਨਹੀਂ ਸੀ ਉਹ ਯੂਰਪੀਅਨ ਹੀ ਸੀ ਉਹ ਯੂਰਪੀਅਨ ਹੀ ਭਾਸ਼ਾ ਬੋਲਦੀ ਸੀ ਸਪੈਨਿਸ਼ ਭਾਸ਼ਾ ਦੇ ਵਿੱਚ ਸ਼ਾਇਦ ਉਹ ਕੁਝ ਗੱਲ ਕਰਦੇ ਸੀ ਉਹਨਾਂ ਤੋਂ ਬਾਕਾਇਦਾ ਪਿਸਤਲ ਸੀਗਾ ਹੁਣ ਤੁਸੀਂ ਆ ਕੋਈ ਕੰਪਲੇਂਟ ਕੀਤੀ ਹੈ ਹਾਂਜੀ ਹਾਂਜੀ ਜੈਂਟ ਨੂੰ ਫੜਿਆ ਕੰਪਲੀਟ ਕੀਤੀ ਬਸ ਅਸੀਂ ਤਾਂ ਤੁਹਾਡੇ ਵੀਡੀਓ ਦੁਆਰਾ ਹੀ ਅਸੀਂ ਗੁਹਾਰ ਕਰਦੇ ਹਾਂ ਵੀ ਸਖਤੋ ਸਖਤ ਕਾਰਵਾਈ ਕੀਤੀ ਇਹਨਾਂ ਨੂੰ ਜੋ ਜਿਨ੍ਹਾਂ ਨੇ ਇਹਨਾਂ ਨੇ ਹੱਤਿਆ ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ ਕਾਂਸੀ ਸਜਾ ਮਿਲੇ ਜਾਂ ਗੋਲੀ ਮਾਰ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਐਵੇਂ ਕਿਸੇ ਬੱਚੇ ਨਾਲ ਇਦਾਂ ਨਾ ਹੋਵੇ। ਠੀਕ ਹੈ। ਹਾਂ ਜੀ ਕੋਈ ਇੱਕ ਹੀ ਨਾਮ ਜੁਦਾ। ਨਰਨਾ ਸੁੱਚਾ ਸੇ ਨਹੀਂ। ਅੱਜ ਕਿੱਥੇ ਦੇ ਇਹ ਪਿੰਡ ਕਿਹੜਾ ਹੈ? ਪਿੰਡ ਮੋਰੀਆਂ ਜੀ। ਮੋਰੀਆ ਤੇ ਤੁਹਾਡਾ ਅਸਲੀ ਪਿੰਡ ਕਿਹੜਾ ਹੈ? ਅਸਲੀ ਪਿੰਡ ਮੋਰੀਆਂ ਜੀ। ਮੋਰੀਆ। ਪਰ ਰਜੋ ਵਾਲਾ ਰਗੋ ਵਾਲਾ ਸਾਡਾ ਮੱਲਾ ਲੱਗ ਪੈਂਦਾ। ਅੱਛਾ ਕੰਮ ਕੀ ਕਰਦੇ ਹੋ? ਖੇਤੀਬਾੜੀ ਕਰੀਂ ਜੀ। ਛੇੜਾ ਪੋਲਾ। ਹਾਂ ਜੀ। ਉਹਦੀ ਕਿੰਨੀ ਉਮਰ ਹੈ? 21 ਸਾਲ ਆ ਜੀ। 21 ਸਾਲ ਬੱਚੇ ਤੁਹਾਡੇ ਕਿੰਨੇ? ਦੋ ਲੜਕੇ ਇੱਕ ਲੜਕਾ ਜੀ ਅੱਛਾ ਇਕਲੌਤਾ ਬੇਟਾ ਸੀ ਜੀ ਇੱਕ ਹਾਂ ਜੀ ਇਕੱਲਾ ਹੀ ਅੱਛਾ ਪੜ੍ਹਾਈ ਉਹਨੇ ਕਿੰਨੀ ਕੀਤੀ ਸੀ 12 ਹੀ ਪੜ੍ਹਿਆ ਜੀ 12 ਪੜ੍ਹ ਕੇ ਹਟਿਆ ਸੀ ਜੀ ਹਾਂ ਜੀ ਅੱਛਾ ਜੀ ਤੇ ਬਾਕੀ ਲੜਕੀਆਂ ਬੜੀਆਂ ਜਾਂ ਛੋਟੇ ਇੱਕ ਲੜਕੀ ਵੱਡੀ ਹੈ ਜੀ ਉਹਦੀ ਸ਼ਾਦੀ ਕਰ ਦਿੱਤੀ ਹੈ ਇੱਕ ਪੜਦੀ ਹੈ ਅੱਛਾ ਕੀ ਫੈਮਿਲੀ ਦੇ ਵਿੱਚ ਜਦੋਂ ਇੱਧਰ ਗਿਆ ਬਾਹਰ ਪਹਿਲਾਂ ਵੀ ਕਿਤੇ ਹੋਏ ਗਿਆ ਕਿਸੇ ਹੋਰ ਕੰਟਰੀ ਦੇ ਵਿੱਚ ਜਾਂ ਤੁਹਾਡਾ ਫੈਮਿਲੀ ਮੈਂਬਰ ਗਿਆ ਨਹੀਂ ਜੀ ਨਹੀਂ ਸਾਡੇ ਫੈਮਿਲੀ ਮੈਂਬਰ ਚ ਕੋਈ ਨਹੀਂ ਬਾਹਰ ਗਿਆ ਅੱਛਾ ਜੀ ਤਾਂ ਫਿਰ ਜਦੋਂ ਇਹਨੂੰ ਇਹ ਗਲਬਾਤ ਹੋਈ ਆ ਏਜੰਟ ਦੇ ਨਾਲ ਪਰਿਵਾਰ ਦੇ ਨਾਲ ਹੋਈ ਆ ਤੇ ਉਦੋਂ ਕਿਉਂ ਉਹਨਾਂ ਨੇ ਪਹਿਲਾਂ ਦੱਸਿਆ ਨਹੀਂ ਸੀ ਵੀ ਉਧਰਲੇ ਪਾਸੇ ਕੋਈ ਕਾਗਜ਼ ਪੱਤਕ ਦਿਖਾਏ ਸੀ ਕਿ ਉਹਨਾਂ ਨੇ ਉਧਰ ਦੇ ਬਾਹਰ ਦੇ ਵੀਜ਼ਾ ਲੱਗ ਗਿਆ ਜਾਂ ਇਦਾਂ ਭੁੱਜਾਂਗੇ ਜਾਂ ਡੌਂਕੀ ਸੁੰਗ ਜਾਂ ਕਿੱਟੀ-ਕਿੱਟੀ ਦਸੀ ਉਹਨਾਂ ਜਹਾਜ਼ ਦੀਆਂ ਕਿੰਦਾ ਦੇਖੋ ਟਿਕਟਾ ਪਾਸਪੋਰਟ ਦੇ ਨਾਲ ਲਾਈ ਹੈ ਉਹਨਾਂ ਨੇ ਲਾਈ ਹੋਣੀ ਕਿੰਨਾ ਸਮਾਂ ਤੁਹਾਡੇ ਨਾਲ ਗੱਲ ਹੁੰਦੀ ਰਹੀ ਜਾਂ ਤਮਾਰ ਇੱਕ ਘਾਟੇ ਮાળા ਤੱਕ ਸਾਡੀ ਗੱਲ ਹੁੰਦੀ ਰਹੀ ਮਤਲਬ ਕਿੰਨੇ ਕਿ ਦਿਨ 15 ਦਿਨ ਉਹ 15-20 ਮਹੀਨਾ ਹੀ ਲਾ ਲੋ ਇੰਨਾ ਕਚਰ ਹੁੰਦੀ ਰਹੇ ਜੀ ਅੱਛਾ ਜਦੋਂ ਕਿੰਨਾ ਹੋ ਗਿਆ ਹਾਂ ਹਾਂਜੀ ਉਸ ਤੋਂ ਬਾਅਦ ਕੋਈ ਉਹਨਾਂ ਨੇ ਤੁਹਾਡੇ ਬੇਟੇ ਨਾਲ ਕੋਈ ਗੱਲਬਾਤ ਡਾਕਟਰਾਂ ਨੇ ਕਰਾਈ ਹੋ ਨਹੀਂ ਕਰਾਈ ਜੀ ਸਾਡੀ ਗੱਲ ਨਹੀਂ ਉਸ ਤੋਂ ਬਾਅਦ ਨਹੀਂ ਕੋਈ ਕਿਸੇ ਸਰਕਾਰ ਦੇ ਮੁਲਾਜ਼ਮ ਨਾਲ ਜਾਂ ਐਮਐਲਏ ਐਮ ਮੰਤਰੀ ਜਾਂ ਕਿਸੇ ਨਾਲ ਤੁਸੀਂ ਕੋਈ ਤਾਲਮਿਲ ਕੀਤਾ ਜੀ ਤਾਲਮਿਲ ਕੀਤਾ ਜੀ ਅਸੀਂ ਗੋਲਵਾਲ ਸਾਹਿਬ ਗਏ ਸੀ ਚੋ ਵਾਲਾਂ ਦੇ ਉੱਤੇ ਉੱਤੇ ਪੇ ਸਾਡਾ ਉਹਨਾਂ ਨੇ ਬਿਆਨਪੂਰਵ ਜਿਹਾ ਲਏ ਫਲੈਟ ਰੋਪ ਕੀ ਕਹਿੰਦੇ ਉਹਨੋਂ ਉਹਦੇ ਵਿੱਚ ਉਹ ਕਹਿੰਦੇ ਕੋਈ ਨਹੀਂ ਪਤਾ ਨਹੀਂ ਆ ਕੀਤੀ ਯਾਰ ਉਹ ਉਹ ਦਿਮਾਗ ਕਿੰਨਾ ਚਿਰ ਹੋ ਗਿਆ ਉਸ ਸਰਪਾ ਤੋਂ ਉਹਨੂੰ ਵਿਚਾਰ ਪੰਜ ਮਹੀਨੇ ਹੋ ਗਏ ਬੇ ਕੋਈ ਕਾਰਵਾਈ ਕੋਈ ਜਵਾਬ ਆਇਆ ਸਰਕਾਰ ਵੱਲੋਂ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਹੁਣ ਵੀ ਅਜੇ ਤੱਕ ਜਦਾਂ ਕਿ ਸਿਰਫ ਕਲੀਅਰ ਵੀ ਹੋਇਆ ਉਹ ਵੀਡੀਓ ਵਾਇਰਲ ਹੋ ਰਹੀ ਆ ਹਾਂਜੀ ਤੁਹਾਡੀ ਕੋਈ ਉਧਰੋਂ ਸਰਕਾਰ ਨਾਲ ਜੇ ਕਿਸੇ ਨਾਲ ਕੋਈ ਗੱਲ ਹੋਈ ਵੀ ਬਾਕੀ ਤੁਹਾਡਾ ਬਿਟਾਇਆ ਜਾਂ ਫਿਰ ਸਿਰਫ ਫੋਟੋ ਵੀਰਲ ਹੋ ਰਹੀ ਆ ਨੇ ਸਰਕਾਰ ਨਾਲ ਕੋਈ ਗੱਲ ਨਹੀਂ ਹੋਈ ਜੀ ਕੋਈ ਬੋਡੀ ਲਿਆਉਣ ਲਈ ਕੋਈ ਦੀ ਐਨ ਨਹੀਂ ਉਸ ਬੱਚੇ ਦਾ ਤਾਂ ਹੋਵੇ ਤੁਹਾਡੇ ਬੱਚੇ ਦਾ ਕੋਈ ਡੀਐਨ ਵੀ ਵਗਰਾ ਹੋਇਆ ਨਹੀਂ ਜੀ ਸਾਨੂੰ ਪਤਾ ਹੀ ਨਹੀਂ ਨਗਲਾ ਦਾ ਨਹੀਂ ਹੋਇਆ ਸਾਡਾ ਨਹੀਂ ਕੀ ਕਹਿਣਾ ਚਾਹੁੰਗੇ ਕਿਉਂਕਿ ਹਜੇ ਤੱਕ ਵੀ ਸਿਰਫ ਇੱਕ ਫੋਟੋ ਹੀ ਆ ਕੋਈ ਸੱਚਾਈ ਨਹੀਂ ਸਾਹਮਣੇ ਆਈ ਕਿ ਵਾਕੇ ਉਹਦੇ ਨਾਲ ਇਦਾਂ ਹੋਇਆ ਕਿ ਉਹ ਹਜੇ ਤੱਕ ਠੀਕ ਹੈ ਜੀ ਇਦਾਂ ਦੇਖੇ ਐਸੇ ਹੁਣ ਰੱਬ ਵੀ ਜਾਣਦਾ ਪਰ ਸਾਡਾ ਲੜਕਾ ਹੀ ਹੋਈ ਹੈ ਜਿਹੜਾ ਫੋਟੋ ਦੇ ਉੱਤੇ ਆ ਤੁਹਾਨੂੰ ਪੱਕਾ ਬਣਾ ਦੇ ਇਹ ਹੋਈ ਤਾਨੂੰ ਉਧਰੋਂ ਕਿਸੇ ਦੀ ਕਾਲ ਵਗੈਰਾ ਆਈ ਜਾਂ ਪੁਲਿਸ ਦੇ ਜੀ ਕੋਈ ਐਕਸਪਰਸ ਕਿਸੇ ਦੀ ਨਹੀਂ ਕੋਈ ਕੁਸ਼ਣ ਨਹੀਂ ਹੋਇਆ ਨਹੀਂ ਹਾਂਜੀ ਜੇਂਟਲੈਂਡ ਅਰੇ ਜੀ ਇਹਦੀ ਜਿਹੜੀ ਘਰ ਦੀ ਹੈ ਜੀ ਉਹ ਨਾ ਰਵਿੰਦੀਪ ਕੌਰ ਅਸਲੀ ਉਹ ਹੀ ਹੈ ਜੀ ਜੇਂਟਲੈਂਡ ਕਿੱਥੇ ਦਾ ਕਰਨਾਲ ਦਾ ਜੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਹਾਂਜੀ ਇਹਦੀ ਘਰ ਵਾਲੀ ਨੂੰ ਅਰੈਸਟ ਕੀਤਾ ਜਾਵੇ ਉਹ ਸਾਰਾ ਕੁਝ ਦੱਸੂਗੀ ਉਹਨੂੰ ਪਤਾ ਸਾਰਾ ਕੁਝ ਅੱਛਾ ਯਾਨੀ ਕਿ ਮੁੱਖ ਉਹਨੇ ਹੋਰ ਵੀ بڑے ਮੁੰਡੇ ਪਸਾਏ ਮੁੱਖ ਦੋਚੀ ਯਾਨੀ ਉਹ ਰਵਣ ਕੋਰੀ ਅਸੀਂ ਸੂਏ ਕੀਤੀ ਆ ਜੀ ਠਾਣੇ ਚ ਹਾਂ ਫੋੜੀ ਲੜਕੇ ਡੰਦੇ ਵੀ ਆ ਗਏ ਆ ਜੀ ਪਰ ਉਹ ਜਰਾਨੀਆਂ ਨੇ ਪਸਾਏ ਸਾਰੇ ਜਿਹਨਾਂ ਲੜਕੇ ਇਦਾਂ ਜਰਾਨੀਆਂ ਗੱਲਾਂ ਕਰ ਕਰ ਕੇ ਤੁਹਾਡਾ ਬੱਚੇ ਬਾਲ ਕਰਦੇ ਨੇ ਸੰਸਾਰ ਤੇ ਉਹ ਮੰਗ ਕਰਦੇ ਆ ਬਸ ਚਲੋ ਤੁਹਾਡੇ ਬੱਚਾ ਤਾਂ ਚਲੋ ਨਹੀਂ ਆਉਣਾ ਕਿੱਥੇ ਕੀ ਕਰ ਸਕਦੇ ਤੇ ਅੱਗੇ ਵਾਸਤੇ ਹੋਰ ਨਾ ਕਿਸੇ ਨਾ ਉਹ ਇਦਾਂ ਕੋ ਕੰਮ ਹੋਰ ਸਖਤ ਸਜਾ ਮਿਲ ਜਿੱਤੀ ਜਾਵੇ ਤੇ ਰਮੂ ਕੀ ਦੀਪ ਨੂੰ ਗ੍ਰਿਫਤਾਰ ਕੀਤਾ ਜਾਏ ਹਾਂਜੀ ਹੋਈ ਬੇਨਤੀ ਹੈ ਜੀ ਸਾਡੀ